ਪਚਵੰਜਾ ਪਰਸੈਂਟ ਤੋਂ ਘੱਟ ਅੰਕਾਂ ਵਾਲੇ ਇੱਕ ਪਾਸਿਓਂ ਢੇਰੀ ਢਾਹ ਕੇ ਹੁਣ ਦੂਜੇ ਪਾਸੇ ਖੁਸ਼, ਇਹਦਾ ਕੀ ਮਤਲਬ ਆ ਤੁਹਾਨੂੰ ਦੱਸਣ ਜਾ ਰਿਹਾ। ਇਸ ਵੀਡੀਓ ਦੇ ਇਸ ਮਤਲਬ ਨੂੰ ਦੇਖ ਕੇ ਤੁਹਾਨੂੰ ਵੀ ਹੈਰਾਨੀ ਹੋਣੀ ਆ। ਤੁਸੀਂ ਦੇਖੋਗੇ ਕਿ ਬੀਐਡ ਦੇ ਵਿੱਚ ਜਿਨ੍ਹਾਂ ਦੇ ਬੀਐਡ ਦੇ ਮੰਨ ਲਓ ਵੀ ਜਿਨ੍ਹਾਂ ਨੇ ਸਟੂਡੈਂਟ ਹੈਗੇ ਆ, ਜਿਨ੍ਹਾਂ ਨੇ ਮਤਲਬ ਵੀ ਮਾਸਟਰ ਕੇਡਰ ਦਾ ਪੇਪਰ ਦੇਣਾ ਹੈਗਾ, ਜਿਨ੍ਹਾਂ ਦੇ ਬੀਏ ਦੇ ਵਿੱਚੋਂ ਬੀਏ ਪੱਧਰ ਦੇ ਵਿੱਚ ਜਿਹੜੀ ਤੁਸੀਂ ਬੀਏ ਕੀਤੀ ਸੀ ਗ੍ਰੈਜੂਏਸ਼ਨ ਤਿੰਨ ਸਾਲ ਦੀ, ਉਹਦੇ ਵਿੱਚੋਂ ਵੱਖ-ਵੱਖ ਭਰਤੀਆਂ ਆਰਟ ਐਂਡ ਕਰਾਫਟ ਜਾਂ ਫਿਰ ਜਿਹੜੀ ਹੁਣ ਨਵੀਂ ਸਪੈਸ਼ਲ ਐਜੂਕੇਸ਼ਨ ਦੀ ਭਰਤੀ, ਐਜੂਕੇਟਰ ਦੀ ਭਰਤੀ ਆਈ ਹੈ ਬੀਐਡ ਦੀ, ਉਹਨੂੰ ਮਾਸਟਰ ਕੇਡਰ ਦੀ ਕਹਿ ਸਕਦੇ ਹਾਂ ਆਪਾਂ, ਉਹਦੇ ਵਿੱਚ ਵੀ ਕੀ ਆ ਪਚਵੰਜਾ ਪਰਸੈਂਟ ਸ਼ਰਤ ਲਾਗੂ ਕਰਤੀ ਸਰਕਾਰ ਨੇ, ਠੀਕ ਹੈ, ਕਿ ਪਚਵੰਜਾ ਪਰਸੈਂਟ ਅੰਕ ਤੁਹਾਡੇ ਹੋਣੇ ਲਾਜ਼ਮੀ ਆ, ਫਿਰ ਹੀ ਤੁਹਾਨੂੰ ਪੇਪਰ 'ਚ ਬੈਠਣ ਦਿੱਤਾ ਜਾਊਗਾ। ਚਾਹੇ ਤੁਸੀਂ ਪੀ ਐਸ ਟੈਟ ਪਾਸ ਵੀ ਕਰ ਲਿਆ, ਤੁਹਾਡਾ ਪੀ ਐਸ ਟੈਟ ਰੱਦੀ ਆ, ਖਤਮ ਹੈ ਕਹਾਣੀ, ਠੀਕ ਹੈ। ਹੁਣ ਇੱਥੇ ਗੱਲ ਕੀ ਹੈ? ਗੱਲ ਇਹ ਹੈ ਵੀ ਹੁਣ ਜਿਨ੍ਹਾਂ ਦੇ ਪਚਵੰਜਾ ਪਰਸੈਂਟ ਤੋਂ ਘੱਟ, ਉਹਨਾਂ ਦੇ ਇੱਕ ਦਿਮਾਗ 'ਚ ਕੀੜਾ ਪੈ ਗਿਆ। ਉਹਨਾਂ ਦੇ ਦਿਮਾਗ 'ਚ ਕੀੜਾ ਕੀ ਪੈ ਗਿਆ ਵੀ ਉਹਨਾਂ ਨੇ ਨਾਲ ਐਮ ਏ ਕੀਤੀ ਹੋਈ ਆ, ਉਹਨਾਂ ਨੇ ਐਮ ਏ ਕੀਤੀ ਹੋਈ ਆ, ਉਹ ਸੋਚ ਰਹੇ ਆ ਵੀ ਚਲੋ ਇੱਧਰੋਂ ਤਾਂ ਹੁਣ ਇੱਕ ਪਾਸੇ ਤੋਂ ਪਚਵੰਜਾ ਪਰਸੈਂਟ ਘੱਟ ਆ, ਉਹਨਾਂ ਨੇ ਢੇਰੀ ਢਾਹ ਲਈ ਢਾਹ ਲਈ ਦੂਸਰੀ ਢੇਰੀ 'ਤੇ ਖੜ੍ਹ ਗਏ ਉਹ ਜਾ ਕੇ, ਕਿਹੜੀ 'ਤੇ? ਲੈਕਚਰਾਰ ਵਾਲੀ 'ਤੇ, ਵੀ ਕੋਈ ਗੱਲ ਨਹੀਂ ਜੇ ਇੱਧਰੋਂ ਮੌਕਾ ਨਾ ਮਿਲਿਆ ਪੇਪਰ ਦੇਣ ਦਾ ਤਾਂ ਲੈਕਚਰਾਰ ਵਾਲੀ ਢੇ ਢੇਰੀ 'ਤੇ ਜਾ ਕੇ ਬਹਿ ਜਾਂਗੇ। ਲੈਕਚਰਾਰ ਦੀਆਂ ਪੋਸਟਾਂ ਆਏ ਨੂੰ ਪੰਜ ਛੇ ਸਾਲ ਹੋ ਗਏ, ਕੱਖ ਪੱਲੇ ਨਹੀਂ ਪੈਣਾ ਉੱਥੇ ਤੁਹਾਡੇ, ਕੱਖ ਪੱਲੇ ਨਹੀਂ ਪੈਣਾ। ਬਹੁਤ ਸਟੱਡੀ ਕਰੀ ਬੈਠੇ ਨੇ, ਪੋਸਟਾਂ ਪਰ ਤੋਂ ਪੰਜ ਸੌ ਕੱਢ ਦੇਣਗੇ, ਤੁਹਾਡੇ ਕੱਖ ਪੱਲੇ ਨਹੀਂ ਪੈਣਾ। ਜੇ ਤੁਸੀਂ ਇਹ ਚਾਹੋਗੇ ਉੱਥੇ ਅਸੀਂ ਜਾ ਕੇ ਟੀਚਰ ਲੱਗ ਜਾਂਗੇ, ਠੀਕ ਹੈ। ਅਤੇ ਲੈਕਚਰਾਰ ਦੇ ਵਿੱਚ ਜਿਹੜੇ ਸੋਚ ਰਹੇ ਆ ਕਿ ਅਸੀਂ ਆਹ ਢਾਹੀ ਢੇਰੀ ਦੁਬਾਰਾ ਅਸੀਂ ਉੱਧਰ ਜਾ ਕੇ ਢੇਰੀ ਬਣਾ ਲਾਂਗੇ, ਨਹੀਂ ਬਣਦੀ ਭਾਈ, ਨਹੀਂ ਬਣਦੀ। ਬਹੁਤ ਔਖਾ ਕੰਮ ਆ ਲੈਕਚਰਾਰ ਮਾਸਟਰ ਕੇਡਰ ਨਾਲੋਂ। ਤੁਹਾਨੂੰ ਜਦੋਂ ਇੰਨਾ ਚੰਗਾ ਮੌਕਾ ਇੱਕ ਮਾਸਟਰ ਕੇਡਰ ਦਾ ਮਿਲਿਆ, ਤੁਸੀਂ ਸੌਖਾ ਤਰੀਕਾ ਛੱਡ ਕੇ ਔਖੇ ਵੱਲ ਕਿਉਂ ਜਾ ਰਹੇ ਹੋ? ਇਸ ਢੇਰੀ ਨੂੰ ਜਿਹੜੀ ਤੁਸੀਂ ਢਾਹ ਲਈ ਨਾ, ਜਿਹੜੀ ਢੇਰੀ ਤੁਸੀਂ ਢਾਹ ਬੈਠੇ ਪਚਵੰਜਾ ਪਰਸੈਂਟ ਤੋਂ ਘੱਟ ਵਾਲੇ ਬੀਐਡ ਵਾਲੇ, ਉਹ ਖੜ੍ਹੇ ਹੋ ਜਾਓ, ਢੇਰੀ ਨੂੰ ਮਜ਼ਬੂਤ ਕਰਨਾ ਇਸ ਮਿੱਟੀ ਦੀ ਢੇਰੀ ਨੂੰ। ਇਹ ਤਾਂ ਹੀ ਮੈਂ ਥੰਬਨੇਲ ਲਾਇਆ, ਢੇਰੀ ਨੂੰ ਦੇਖ ਕੇ ਰੋ ਨਾ, ਢੇਰੀ ਢਾਹ ਕੇ ਬੈਠੋ ਨਾ, ਖੜ੍ਹੇ ਹੋ ਜਾਓ ਇੱਕ ਵਾਰੀ। ਗਰੁੱਪ ਬਣਾਇਆ ਗਿਆ ਪਚਵੰਜਾ ਪਰਸੈਂਟ ਵਾਸਤੇ, ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਦਿੱਤਾ ਹੋਇਆ, ਇਸ ਵੀਡੀਓ ਦੇ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ, ਉਸ ਲਿੰਕ 'ਤੇ ਕਲਿੱਕ ਕਰੋ ਅਤੇ ਪਚਵੰਜਾ ਪਰਸੈਂਟ ਵਾਲੇ ਗਰੁੱਪ ਦੇ ਵਿੱਚ ਐਡ ਹੋ ਜਾਓ। ਪੰਜ ਸੌ ਸਟੂਡੈਂਟ ਐਡ ਹੋ ਚੁੱਕੇ ਆ। ਜਲਦੀ ਸਰਕਾਰ 'ਤੇ ਇੱਕ ਵੱਡਾ ਪ੍ਰੈਸ਼ਰ ਪਚਵੰਜਾ ਪਰਸੈਂਟ ਵਾਲਿਆਂ ਦਾ ਬਣਨ ਜਾ ਰਿਹਾ ਅਤੇ ਸਰਕਾਰ ਇੱਕੋ ਦੁੱਕੋ ਦਿਨਾਂ ਦੇ ਵਿੱਚ ਹੀ ਜਿਹੜਾ ਰੱਦ ਕਰੇਗੀ। ਅਤੇ ਜੁੜ ਜਾਓ ਉਸ ਗਰੁੱਪ ਦੇ ਵਿੱਚ, ਨਹੀਂ ਫਿਰ ਆਪਣੀਆਂ ਡਿਗਰੀ ਨੂੰ ਆਪ ਹੀ ਸਰਕਾਰ ਨੇ ਤਾਂ ਰੱਦੀ ਕਰ ਦਿੱਤਾ, ਨਹੀਂ ਆਪ ਹੀ ਰੱਦੀ ਕਰ ਦਿਓ, ਅੱਗ ਲਾ ਦਿਓ ਚੁੱਲ੍ਹੇ 'ਚ, ਸੁੱਟ ਦਿਓ, ਖਤਮ ਕਰੋ ਕਹਾਣੀ, ਠੀਕ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਪਚਵੰਜਾ ਪਰਸੈਂਟ ਰੱਦ ਹੋਣੀ ਚਾਹੀਦੀ ਹੈ, ਕਿਉਂਕਿ ਬੇਤੁਕੀ ਸ਼ਰਤ ਹੈ ਯਾਰ, ਕੋਈ ਮਸਲਾ ਹੀ ਨਹੀਂ। ਬੀਐਡ ਚੋਂ ਮੰਗ ਲਓ ਤੁਸੀਂ ਜੇ ਪਰਸੈਂਟੇਜ ਨੰਬਰਾਂ ਦੀ ਮੰਗਣੀ ਹੈ, ਤੁਸੀਂ ਪੀ ਐਸ ਚੋਂ ਮੰਗ ਲਓ, ਤੁਸੀਂ ਮਾਸਟਰ ਕੇਡਰ ਚੋਂ ਮੰਗ ਲਓ, ਬੀਏ ਦਾ ਕੀ ਸੰਬੰਧ ਹੈ? ਬੀਏ ਬੇਸ 'ਤੇ ਭਰਤੀ ਨਹੀਂ ਹੈਗੀ, ਭਰਤੀ ਤਾਂ ਬੀਐਡ ਬੇਸ 'ਤੇ ਹੈਗੀ ਆ। ਬਿਲਕੁਲ ਇਹ ਗਲਤ ਸ਼ਰਤ ਹੈ, ਬੇਤੁਕੀ ਸ਼ਰਤ ਹੈ। ਬਹੁਤ ਸਾਰੇ ਜਿਹੜੇ ਪੰਜਾਬ ਦੇ, ਇੱਕ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਬੁਢਲਾਡੇ ਦੇ ਵਿੱਚ ਮੈਂ ਬਿਲੋਂਗ ਕਰਦਾ, ਮਾਨਸਾ ਦੇ ਵਿੱਚੋਂ, ਪ੍ਰਿੰਸੀਪਲ ਬੁੱਧਰਾਮ ਸਿੰਘ ਜੀ ਹੈਗੇ ਆ ਅਤੇ ਉਹ ਐਜ਼ ਏ ਪ੍ਰਿੰਸੀਪਲ ਰਹੇ ਆ, ਠੀਕ ਹੈ, ਰਿਟਾਇਰ ਸਾਰਾ ਉਹਨਾਂ ਨੇ ਸਾਰੀ ਉਮਰ ਸਿੱਖਿਆ ਦੇ ਵਿੱਚ ਲੰਘੀ ਹੈ ਅਤੇ ਉਹਨਾਂ ਨੇ ਵੀ ਕਿਹਾ ਕਿ ਇਹ ਸ਼ਰਤ ਨਜਾਇਜ਼ ਹੈ। ਆਮ ਆਦਮੀ ਪਾਰਟੀ ਦੇ ਉਹ ਮੰਨ ਲਓ ਵੀ ਅੱਗੇ ਉਹਨਾਂ ਦਾ ਇੱਕ ਵੱਡਾ ਮੰਤਰੀ ਦਾ ਅਹੁਦਾ ਵੀ ਮਿਲਿਆ ਸੀ ਅਤੇ ਉਹਨਾਂ ਨੇ ਖੁਦ ਇੱਕ ਅਕੈਡਮੀ ਦੇ ਪਲੇਟਫਾਰਮ 'ਤੇ ਜਾ ਕੇ ਇਹ ਕਿਹਾ ਕਿ ਇਹ ਸ਼ਰਤ ਨਜਾਇਜ਼ ਹੈ।
ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਤੁਸੀਂ ਢੇਰੀ ਢਾਉਣ ਦੀ ਬਜਾਏ ਤੁਸੀਂ ਐਮਏ ਵੱਲ ਕਿਉਂ ਭੱਜ ਰਹੇ ਹੋ? ਉਧਰ ਤੁਹਾਡਾ ਕੁਝ ਨਹੀਂ ਬਣਨ ਵਾਲਾ, ਲੈਕਚਰਾਰ ਵੱਲ ਤੁਹਾਡਾ ਕੁਝ ਨਹੀਂ ਬਣਨ ਵਾਲਾ। ਤੁਹਾਨੂੰ ਇੰਨਾ ਵਧੀਆ ਮੌਕਾ ਮਿਲ ਰਿਹਾ ਮਾਸਟਰ ਕੇਡਰ ਦਾ, ਤੁਸੀਂ ਇਹ ਮੌਕਾ ਖਿਜਾਉਣਾ ਚਾਹੁੰਦੇ ਹੋ? ਇਸ ਗਰੁੱਪ ਦੇ ਵਿੱਚ ਐਡ ਹੋ ਜਾਓ, ਲਿੰਕ ਕਮੈਂਟ ਬਾਕਸ 'ਚ ਦਿੱਤਾ ਆ, ਜਲਦੀ ਜਲਦੀ ਜੁਆਇਨ ਕਰੋ ਤੇ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੋਣ ਜਾ ਰਿਹਾ ਇਸ ਨਾਲ ਪਚਵੰਜਾ ਪਰਸੈਂਟ ਦੇ ਵਿਰੁੱਧ। ਸੋ ਧੰਨਵਾਦ ਵੀ, ਲਾਈਕ ਕਰੋ, ਸ਼ੇਅਰ ਕਰੋ, ਜਾਣਕਾਰੀ ਵਧੀਆ ਲੱਗੀ, ਨਹੀਂ ਵਧੀਆ ਲੱਗੀ ਡਿਸਲਾਈਕ ਕਰ ਸਕਦੇ ਹੋ, ਤੁਹਾਡੀ ਇੱਛਾ ਹੈ। Thank you.